ਕਬੀਰ ਜੀ ਨੇ ਸਾਨੂੰ ਬਹੁਤ ਵਧੀਆ ਇੱਕ ਸਵਾਲ ਪੁੱਛਿਆ ਹੈ ਕਿ ਪਰਮੇਸ਼ਰ ਕਿੱਥੇ ਵਸਦਾ ਹੈ। ਸੋ ਇਸ ਦਾ ਜਵਾਬ ਤੁਸੀਂ ਦੇਣਾ ਹੈ। ਸੋ ਇਹ ਵੀਡੀਓ ਜ਼ਰੂਰ ਦੇਖਣਾ, ਇਹਦੇ ਵਿੱਚ ਇਸ ਦੇ ਬਾਰੇ 'ਚ ਗੱਲ ਕਰਾਂਗੇ ਆਪਾਂ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਸਮੇਂ ਤੋਂ ਆਪਾਂ YouTube channels ਦੇ ਉੱਪਰ ਦੇਖ ਰਹੇ ਹਾਂ, ਕੋਈ ਕਹਿੰਦਾ ਹੈ ਕਿ ਮੱਥੇ ਤੇ ਧਿਆਨ ਲਓ, ਔਰ ਕੋਈ ਦੱਸ ਰਿਹਾ ਹੈ ਕਿ ਮੈਨੂੰ ਦੇਵੀ ਦੇਵਤਿਆਂ ਦੇ ਦਰਸ਼ਨ ਹੋਏ, ਕੋਈ ਦੱਸ ਰਿਹਾ ਹੈ ਕਿ ਮੈਂ ਸੂਰਜ ਗ੍ਰਹਿ ਤੇ ਜਾਇਆ। ਤਾਂ ਆਪਾਂ gurbani ਨੂੰ ਹੀ ਪੁੱਛਦੇ ਹਾਂ ਕਿ ਕਿੱਦਾਂ ਦੀ ਆਪਾਂ ਨੂੰ ਮੈਡੀਟੇਸ਼ਨ ਕਰਨੀ ਚਾਹੀਦੀ ਆ, ਕਿਸ ਤਰ੍ਹਾਂ ਦਾ ਸਿਮਰਨ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਆਪਾਂ ਦਾ ਭਗਤੀ ਦਾ ਅਭਿਆਸ ਹੋਣਾ ਚਾਹੀਦਾ ਹੈ ਜਿਹੜਾ ਪਰਮੇਸ਼ਵਰ ਨੂੰ ਭਾਉਂਦਾ। ਸੋ ਪਰਮੇਸ਼ਵਰ ਨੂੰ ਭਾਉਣਾ ਬਹੁਤ ਜ਼ਰੂਰੀ ਆ। ਜਪ ਔਰ ਤਪ ਤਾਂ ਬਹੁਤ ਲੋਕ ਕਰ ਰਹੇ ਨੇ, ਪਰ ਉਸ ਜਪ ਤਪ ਦਾ ਕੋਈ ਫਾਇਦਾ ਹੈ ਜਾਂ ਨਹੀਂ ਹੈ, ਔਰ ਉਹਦਾ ਕੀ ਰਿਜ਼ਲਟ ਨਿਕਲਿਆ, ਉਹਦੇ ਨਾਲ ਤੁਹਾਨੂੰ ਪ੍ਰਾਪਤੀ ਕੀ ਹੋਈ, ਉਸ ਚੀਜ਼ ਨੂੰ ਦੇਖਣਾ ਹੈ। ਜੇ ਤਾਂ ਉਸ ਦੇ ਨਾਲ ਤੁਹਾਨੂੰ ਉਹ ਪ੍ਰਾਪਤੀ ਹੋ ਰਹੀ ਆ ਜੋ gurbani ਕਹਿ ਰਹੀ ਆ, ਫਿਰ ਤਾਂ ਠੀਕ ਆ, ਕਰੀ ਚੱਲੋ। ਪਰ ਜੇ ਤੁਹਾਨੂੰ ਉਸ ਦੇ ਨਾਲ ਜੋ gurbani ਕਹਿ ਰਹੀ ਹੈ ਪ੍ਰਾਪਤੀ ਨਹੀਂ ਹੋ ਰਹੀ, ਫਿਰ ਤੁਹਾਨੂੰ ਦੇਖਣਾ ਪਏਗਾ ਕਿ ਕਿੱਥੇ ਕਮੀ ਪੇਸ਼ੀ ਹੈ ਔਰ ਉਹਨੂੰ ਕਿਸ ਤਰ੍ਹਾਂ ਦੂਰ ਕੀਤਾ ਜਾ ਸਕਦਾ ਹੈ। ਸੋ gurbani ਦੇ ਵਿੱਚੋਂ ਹੀ ਆਪਾਂ ਇਸ ਦਾ ਜਵਾਬ ਲੱਭਾਂਗੇ ਕਿ ਮੈਡੀਟੇਸ਼ਨ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਸਿਮਰਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ। ਜਿਹੜੇ ਆਪਾਂ ਕਹਿੰਦੇ ਅੱਖਾਂ ਮੀਚ ਕੇ, ਅੱਖਾਂ ਬੰਦ ਕਰਕੇ ਪਰਮੇਸ਼ਰ ਨੂੰ ਯਾਦ ਕਰੀਏ, ਅੱਖਾਂ ਖੋਲ੍ਹ ਕੇ ਯਾਦ ਕਰੀਏ, ਕਿੱਥੇ ਧਿਆਨ ਲਾਈਏ, ਸੋ ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਉਸ ਦੇ ਬਾਰੇ gurbani ਦੇ ਵਿੱਚੋਂ ਹੀ ਆਪਾਂ ਇਹਦਾ ਜਵਾਬ ਲੱਭਦੇ ਹਾਂ। gurbani ਹੀ ਸਾਨੂੰ ਇਹਦੀ ਸੋਝੀ ਦੇਵੇਗੀ, gurbani ਤੋਂ ਹੀ ਸੇਧ ਲੈਣੀ ਹੈ ਆਪਾਂ। ਇਹੀ ਸਾਡਾ ਸਤਿਗੁਰ ਹੈ, ਇਹੀ ਸਾਡਾ ਸੱਚਾ ਗਿਆਨ ਹੈ। ਤਾਂ ਸੱਚੇ ਗਿਆਨ ਤੋਂ ਜੁੜ ਕੇ ਹੀ ਸਾਨੂੰ ਇਹਦਾ ਉਪਦੇਸ਼ ਮਿਲੇਗਾ। ਆਓ ਆਪਾਂ ਇਸ ਦੇ ਬਾਰੇ ਗੱਲ ਕਰੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕਬੀਰ ਸਾਹਿਬ ਜੀ ਦੀ ਬਾਣੀ ਹੈ ਇਹ। ਕਬੀਰ ਸਾਹਿਬ ਜੀ ਦੇ ਤਿੰਨ ਸ਼ਲੋਕ ਨੇ, ਇਕੱਠੇ ਨੇ ਤਿੰਨੋਂ ਇੱਕੋ ਜਗ੍ਹਾ ਤੇ, ਤੇ ਉਹਨਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਨੀਚੇ ਲੋਇਨ ਕਰ ਰਹੋ ਲੈ ਸਾਜਨ ਘਟ ਮਾਹੇ। ਨੀਚੇ ਲੋਇਨ, ਅੱਖਾਂ ਬੰਦ ਕਰ ਲਓ ਔਰ ਸਾਜਨ ਘਟ ਦੇ ਵਿੱਚ ਹੀ ਹੈ, ਉਹਨੂੰ ਵਿੱਚ ਦੇਖੋ। ਸਾਰੇ ਇਹੀ ਕਸ ਦੱਸਦੇ ਨੇ।
ਔਰ ਇਹੀ gurbani ਕਹਿੰਦੀ ਹੈ। ਲੇਕਿਨ ਅੱਗੇ ਕਬੀਰ ਜੀ ਦੱਸਦੇ ਨੇ, ਸਭ ਰਸ ਖੇਲੋ ਪੀਓ ਸੋ ਕਿਸੀ ਲਖਾਵੋ ਨਾਹੇ। ਸਾਰੇ ਇਹ ਖੇਲ ਖੇਡ ਤਾਂ ਰਹੇ ਨੇ, ਪਰ ਉਹ ਕਿਸੇ ਨੂੰ ਦਿਸਦਾ ਨਹੀਂ ਹੈਗਾ, ਦਿਸਦਾ ਫੇਰ ਵੀ ਨਹੀਂ ਗਾ। ਉਹ ਦਿਸੂ ਕਿਸ ਤਰ੍ਹਾਂ, ਉਹ ਅੱਗੇ ਆਏਗਾ ਆਪਾਂ ਨੂੰ gurbani 'ਚ ਅਗਲੇ ਅਗਲੇ ਸ਼ਲੋਕ ਦੇ ਵਿੱਚ ਸਾਨੂੰ ਦੱਸਦੇ ਨੇ। ਆਠ ਜਾਮ ਚੌਸਠ ਘੜੀ ਤੋਏ ਨਿਰਖਤ ਰਹੇ ਜੀਓ। ਅੱਠ ਪਹਿਰ ਚੌਂਸਠ ਘੜੀ, ਚੌ ਚੌਂਹਠ ਘੜੀਆਂ ਮੀਨਸ ਚੌਵੀ ਘੰਟੇ, ਸਾਰਾ ਦਿਨ ਉਹ ਤੈਨੂੰ ਦੇਖਦਾ ਹੈ। ਚੌਵੀ ਘੰਟੇ ਜਿਹੜਾ ਹੈ, ਜਿਹੜਾ ਅੰਦਰ ਬੈਠਾ ਉਹ ਸਾਨੂੰ ਦੇਖ ਰਿਹਾ। ਨਿਰਖਤ ਰਹੇ ਜੀਓ, ਜੀਓ ਜਿਹੜਾ ਸਾਡੇ ਅੰਦਰ ਬੈਠਾ ਹੈ ਉਹ ਚੌਵੀ ਘੰਟੇ ਅੱਠ ਪਹਿਰ ਸਾਨੂੰ ਦੇਖ ਰਿਹਾ ਹੈ। ਨੀਚੇ ਲੋਇਨ ਕਿਉ ਕਰੋ, ਸਭ ਘਟ ਦੇਖੋ ਪੀਓ। ਹੁਣ ਇੱਥੇ ਜਵਾਬ ਦੇ ਰਹੇ ਆਪਾਂ ਨੂੰ ਵੀ ਨੀਚੇ ਲੋਇਨ ਕਿਉਂ ਕੀਤੇ ਆ ਤੂੰ, ਅੱਖਾਂ ਬੰਦ ਕਰਕੇ ਕਿਉਂ ਬੈਠਾ ਆ? ਨੀਚੇ ਲੋਇਨ ਕਿਉ ਕਰੋ, ਸਭ ਘਟ ਦੇਖੋ ਪੀਓ। ਨੀਚੇ ਲੋਇਨ ਕਰਕੇ ਦੱਸ ਤੂੰ ਕੀ ਦੇਖ ਰਿਹਾ? ਉਹ ਤਾਂ ਹਰੇਕ ਘਟ ਦੇ ਵਿੱਚ ਵਿਆਪਤ ਆ, ਹਰ ਘਟ ਦੇ ਵਿੱਚ ਉਹ ਪੀਓ ਪਰਮੇਸ਼ਰ ਸਾਡਾ ਬੈਠਾ ਹੋਇਆ ਹੈ। ਫਿਰ ਅੱਖਾਂ ਬੰਦ ਕਰਕੇ ਨੀਚੇ ਲੋਇਨ ਕਰਕੇ ਦੱਸ ਕੇ ਇਹਨੂੰ ਦੇਖ ਰਹੇ ਹਾਂ। ਸੋ ਇਸ ਤੋਂ ਬਾਅਦ ਇੱਕ ਕੁਐਸਚਨ ਪੁੱਛਦੇ ਆ ਸਾਨੂੰ। ਹੁਣ ਤੁਸੀਂ ਉਸ ਕੁਐਸਚਨ ਦਾ ਆਪ ਹੀ ਜਵਾਬ ਦੇਣਾ ਹੈ ਕਿ ਉਹ ਪਰਮੇਸ਼ਰ ਕਿੱਥੇ ਹੈ। ਸੁਨ ਸਖੀ ਪੀ ਮਹਿ ਜੀਉ ਬਸੇ, ਜੀਅ ਮੈਂ ਬਸੇ ਕੇ ਪੀਓ। ਸੁਣ ਸਖੀ, ਹੇ ਮੇਰੇ ਸਖੀਓ, ਇਹ ਸੁਣੋ ਕੀ ਕਹਿੰਦੇ ਨੇ। ਸੁਣ ਸਖੀ ਪੀ ਮੈਂ ਜੀਉ ਬਸੇ, ਜੀ ਮੈਂ ਬਸੇ ਕੇ ਪੀਓ। ਪੀ ਦੇ ਵਿੱਚ ਜੀਉ ਬਸਦਾ ਹੈ ਕਿ ਜੀਉ ਦੇ ਵਿੱਚ ਪੀਓ ਬਸਦਾ ਹੈ? ਇਹ ਬੁਝਾਰਤ ਆ, ਇਹ ਤੁਹਾਡੇ ਵਾਸਤੇ ਬੁਝਾਰਤ ਹੈ, ਤੁਸੀਂ ਆਪ ਹੀ ਦੇਖਣਾ ਹੈ। ਜੀਉ ਪੀਓ ਬੂਝੋ ਨਹੀਂ, ਘਟ ਮਹਿ ਜੀਉ ਕੇ ਪੀਓ। ਹੁਣ ਤੁਸੀਂ ਆਪ ਬੁੱਝਦੇ ਕਿ ਨਹੀਂ ਬੁੱਝਦੇ, ਇਹ ਤੁਸੀਂ ਦੇਖਣਾ ਹੈ ਕਿ ਘਟ ਦੇ ਵਿੱਚ ਬੈਠਾ ਹੈ ਪਰਮੇਸ਼ਵਰ ਜਾਂ ਪਰਮੇਸ਼ਰ ਦੇ ਵਿੱਚ ਘਟ ਹੈ। ਸੋ ਇਹ ਤੁਹਾਡੇ ਵਾਸਤੇ ਬੁਝਾਰਤ ਹੈ ਕਿ ਪਰਮੇਸ਼ਵਰ ਕਿੱਥੇ ਵਸਦਾ ਹੈ। ਕਬੀਰ ਜੀ ਨੇ ਬਹੁਤ ਵਧੀਆ ਤੁਹਾਨੂੰ ਸਵਾਲ ਪੁੱਛਿਆ ਹੈ। ਸੋ ਜਵਾਬ ਤੁਸੀਂ ਆਪ ਲੱਭ ਲਓ ਔਰ ਕਮੈਂਟ ਦੇ ਵਿੱਚ ਦੱਸਣਾ ਕਿ ਕੀ ਜਵਾਬ ਹੈ, ਕਿੱਥੇ ਵਸਦਾ ਹੈ ਪਰਮੇਸ਼ਵਰ? ਕੀ ਅੱਖਾਂ ਬੰਦ ਕਰਕੇ ਦਿਸਦਾ ਹੈ? ਕੀ ਉਹ ਸਾਰਿਆਂ 'ਚ ਵਿਆਪਕ ਨਹੀਂ ਹੈ ਜਿਹੜਾ ਉਹਨੂੰ ਤੁਸੀਂ ਇੱਕ ਜਗ੍ਹਾ ਤੇ ਲੱਭ ਰਹੇ ਹੋ?
ਕੀ ਇਹ ਸਾਰੀ ਸ੍ਰਿਸ਼ਟੀ ਉਹਨੇ ਨਹੀਂ ਬਣਾਈ? ਕੀ ਉਹ ਹਰੇਕ ਦੇ ਵਿੱਚ ਨਹੀਂ ਹੈ? ਔਰ ਅਗਰ ਹੈ ਤਾਂ ਉਹ ਕੀ ਤੁਹਾਡੇ ਵਿੱਚ ਇਕੱਲਿਆਂ 'ਚ ਹੈ ਜਾਂ ਬਾਕੀਆਂ 'ਚ ਵੀ ਹੈ? ਸੋ ਇਹ ਬੁਝਾਰਤ ਹੈ, ਕਬੀਰ ਜੀ ਵੱਲੋਂ ਪਾਈ ਗਈ ਹੈ ਤੇ ਇਸ ਦਾ ਜਵਾਬ ਤੁਸੀਂ ਆਪ ਹੀ ਲੱਭਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।